ਜੀਤ ਕਰਦੇ ਕਿਹੜੀ ਜਗ੍ਹਾ ਤੋਂ ਜੀ ਤੁਸੀਂ ਗੋਡ 3 ਤੋਂ ਜੀ ਹਾਂਜੀ ਹਾਂਜੀ ਭੈਣ ਜੀ ਤੁਹਾਨੂੰ ਪੰਜ ਯੂਜ਼ ਦਿੱਤੇ ਸੀ ਬੋਡੀ ਸਰਵਿਸ ਇਹ ਵਰਤਣ ਤੋਂ ਪਹਿਲਾਂ ਤੁਹਾਨੂੰ ਪ੍ਰੋਬਲਮਾਂ ਕੀ ਕੀ ਸੀਗੀਆਂ ਪ੍ਰੋਬਲਮਾਂ ਮੈਨੂੰ ਬਹੁਤ ਅਸੀ ਸਾਂਹ ਤੂਈ ਸੀ ਸਾਂਹ ਚੜਦਾ ਸੀ ਠੀਕ ਹੈ ਬੱਸਲਵਾਦੀ ਸੀ ਠੀਕ ਹੈ ਤੇ ਇੱਕ ਵੀ ਮੇਰਾ ਹਪਾਸਾ ਸਾਰੀ ਸਾਈਡ ਮੱਚਦੀ ਸੀ ਮੰਜੇ ਤੇ ਪਿਆ ਹੀ ਨਹੀਂ ਸੀ ਅੰਦਰ ਆ ਕੇ ਠੀਕ ਹੈ ਹੁਣ ਆਰਾਮ ਨਾਲ ਸੌਣ ਦੇ ਕੋਈ ਦਿੱਕਤ ਨਹੀਂ ਆਉਂਦੀ ਠੀਕ ਹੈ ਹਾਂ ਤੇ ਸਾਂਹ ਚੜਨੋਂ ਹਟ ਗਿਆ ਜੀ ਵਧੀਆ ਕੰਮ ਕਰਦੇ ਆ ਜਦੋਂ ਮੈਂ ਇਹ ਪ੍ਰੋਬਲਮਾਂ ਭੈਣ ਜੀ ਤੁਹਾਨੂੰ ਕਿੰਨੇ ਕ ਟਾਈਮ ਤੋਂ ਸੀ ਇਹ ਇਹ ਪ੍ਰੋਬਲਮਾਂ ਮੈਨੂੰ ਸੱਤ ਸਾਲ ਤੋਂ 7 ਸਾਲ ਤੋਂ ਪ੍ਰੋਬਲਮ ਹੈ ਇਹਦੀ ਕੋਈ ਤੁਸੀਂ ਮੈਡੀਸਿਨ ਵਗੈਰਾ ਖਾਧੀ ਪਹਿਲਾਂ ਕੋਈ ਮੈਡੀਸਨ ਦੇ ਇਸ ਤੈਨਾ ਖਰਚਾ ਕਰਤਾ ਕੋਈ ਲੱਖ ਰੁਪਈਆ ਲਾ ਦਿੱਤੇ ਠੀਕ ਹੈ ਜਿਵੇਂ ਤੁਸੀਂ ਆਪਣੇ ਪੰਜ ਜੂਸ ਵਰਤੇ ਬੋਡੀ ਸਰਵ ਵਰਤੇ ਆ ਇਹਦੇ ਨਾਲ ਤੁਹਾਨੂੰ ਕੀ ਫਰਕ ਪਿਆ ਇਹਦੇ ਨਾਲ ਮੈਨੂੰ ਪੂਰਾ ਵਧੀਆ ਜੈਂਟਾ ਆਇਆ ਜੀ ਮੇਰੀ ਸਿਹਤ ਪੂਰਾ ਠੀਕ ਆ ਗਿਆ ਸਾਰਾ ਕੰਮ ਕਰਦੀ ਆ ਘਰ ਕੋਈ ਦਿੱਕਤ ਨਹੀਂ ਆਉਂਦੀ ਪਹਿਲਾਂ ਕੀ ਸਥਿਤੀ ਸੀ ਤੁਹਾਡੀ ਕੰਮ ਕਰਦੀ ਪਹਿਲਾਂ ਕੰਮ ਕੋਈ ਹੁੰਦੇ ਨਹੀਂ ਸੀ ਪਈ ਰਹਿੰਦੀ ਸੀ ਪਈ ਰਹਿੰਦੀ ਸੀ ਪਹਿਲਾਂ ਮੰਜੇ ਤੇ ਪਈ ਨੂੰ ਦਵਾਈ ਦਿੰਦੇ ਸੀ ਆਪ ਦਿੰਦੇ ਸੀ ਦਵਾਈ ਠੀਕ ਹੈ ਹੁਣ ਕਿਵੇਂ ਆ ਜੀ ਕੀ ਕਰ ਰਹੇ ਤੁਸੀਂ ਨਾ ਰੋਣੇ ਆ 4 ਵਜੇ ਸਾਰਾ ਕੰਮ ਧੰਨ ਨਾਲ ਕਰਉਣੀ ਹੈ ਤੁਸੀਂ ਕੀ ਕਰਨਾ ਚਾਹੁੰਦੇ ਵੀਰ ਜੀ ਕਿੱਥੇ ਕਿੱਥੇ ਤੁਸੀਂ ਲੈ ਕੇ ਗਏ ਪਹਿਲਾਂ ਤਾਂ ਕਿਵੇਂ ਲੱਗਦਾ ਜੀ ਤੁਹਾਨੂੰ ਪਹਿਲਾਂ ਤਾਂ ਬਹੁਤ ਫਰਕ ਆਇਆ ਐਸੇ ਸਹਾਰ ਵੀ ਆਂਦੇ ਰਹੇ ਹਾਂ ਜੀ ਠੀਕ ਹੈ 40 40 ਵਾਲੀ ਜੀ ਨਾਦੇ ਕੋਲੇ ਐਸੇ ਡਿਫਰੈਂਸ ਠੀਕ ਹੈ ਸਾਰੇ ਪਟਿਆਲੇ ਵੀ ਆਂਦੇ ਰਹੇ ਹੋਗੇ ਕੀ ਤੁਹਾਨੂੰ ਲੱਗਦਾ ਸੀ ਪਹਿਲਾਂ ਇਹ ਦੁਬਾਰਾ ਕੰਮ ਕਰ ਲੱਗ ਜਾਣਗੇ ਆ ਚੀਜ਼ਾਂ ਦੇ ਦੁਬਾਰਾ ਆ ਜਾਣਗੇ ਕੀ ਕਹਿਣਾ ਚਾਹੋਗੇ ਅੱਜ ਜਿੰਨੇ ਲੋਕਾਂ ਨੂੰ ਪ੍ਰੋਬਲਮ ਬਣੀ ਜਾਂ ਉਹਨਾਂ ਵਾਸਤੇ ਕੀ ਕਹਿਣਾ ਚਾਹੋਗੇ ਤੁਸੀਂ ਦੇ ਬਹੁਤ ਵਧੀਆ ਜਨਤਾ ਜੀ ਜਸਤਾ ਕਹਿੰਦੇ ਵੀ ਸਾਡੀ ਨਵੀਂ ਜ਼ਿੰਦਗੀ ਬਣ ਗਈ ਕੋਈ ਆ ਬੋਲ ਨਹੀਂ ਚਾਹ ਸਾਨੂੰ ਆ ਸੀ ਨਹੀਂ ਸਾਡੇ ਬੱਚਿਆਂ ਦੀ ਧੰਨਵਾਦ ਕਰਦੇ ਨੇ ਜੀ ਰਾਜੇ ਡਾਕਟਰ ਦਾ ਵੀ ਧੰਨਵਾਦ ਕਰਦੇ ਨੇ ਵੀ ਚਾਚਾ ਦੇ ਵਧੀਆ ਰਾਹ ਚ ਉਹ ਕਹਿੰਦਾ ਵੀ ਕੇਰਾ ਤੁਸੀਂ ਹੁਣ ਮੈਨੂੰ ਕਹਿੰਦਾ ਕਿ ਯਾਰ ਲੈਟ ਦੇਖ ਲੋ ਓਕੇ ਜੀ ਓਕੇ ਜੀ ਥੈਂਕ ਯੂ ਥੈਂਕ ਯੂ ਬਹੁਤ ਵਧੀਆ ਮੁਵਾਰਕਾਂ ਦਾ